ਥਾਣਾ ਲੋਪੋਕੇ ਅਧੀਨ ਆਉਂਦੇ ਪਿੰਡ ਮਾਧੋਕੇ ਵਿਖੇ ਪਵਿੱਤਰ ਬਾਈਬਲ ਨੂੰ ਅੱਗ ਲਗਾ ਕੇ ਸਾੜਨ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਕਾਰਨ ਮਸੀਹ ਭਾਈਚਾਰੇ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ। ਇਸ ਸੰਬੰਧੀ ਮੌਕੇ ਤੇ ਪੁੱਜੇ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦੇ ਕੋਆਰਡੀਨੇਟਰ ਵਲਾਇਤ ਮਸੀਹ ਬੰਟੀ ਅਤੇ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਹਲਕਾ ਰਾਜਾਸਾਂਸੀ ਦੇ ਪ੍ਰਧਾਨ ਸਿਕੰਦਰ ਡੈਨੀਅਲ ਨੇ ਦੱਸਿਆ ਕਿ ਸਾਨੂੰ ਜਾਣਕਾਰੀ ਮਿਲੀ ਹੈ ਕਿ ਪਿੰਡ ਮਾਧੋਕੇ ਵਿੱਚ ਪਵਿੱਤਰ ਬਾਈਬਲ ਨੂੰ ਬੇਅਦਬੀ ਕੀਤੀ ਗਈ ਹੈ। ਅਸੀਂ ਮੌਕੇ ਤੇ ਜਾ ਕੇ ਵੇਖਿਆ ਤਾਂ ਪਵਿੱਤਰ ਬਾਈਬਲ ਨੂੰ ਅੱਗ ਲਗਾ ਕੇ ਸਾੜਿਆ ਗਿਆ ਹੈ। ਕੁਝ ਅੱਧ ਸੜੇ ਪੰਨੇ ਵੀ ਮਿਲੇ ਹਨ, ਜੋ ਕਿ ਬਹੁਤ ਹੀ ਨਿੰਦਣਯੋਗ ਹੈ। ਇਸ ਘਟਨਾ ਦੇ ਨਾਲ ਮਸੀਹ ਭਾਈਚਾਰੇ ਦੇ ਹਿਰਦੇ ਵਲੂੰਧਰੇ ਗਏ ਹਨ। ਉਹਨਾਂ ਪ੍ਰਸ਼ਾਸਨ ਕੋਲੋਂ ਮੰਗ ਕੀਤੀ ਕਿ ਪਵਿੱਤਰ ਬਾਈਬਲ ਨੂੰ ਬੇਅਦਬੀ ਕਰਨ ਵਾਲੇ ਦੋਸ਼ੀਆਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ, ਤਾਂ ਜੋ ਅੱਗੇ ਤੋਂ ਅਜਿਹੀ ਘਟਨਾ ਨਾ ਵਾਪਰੇ। ਘਟਨਾ ਦਾ ਪਤਾ ਲੱਗਦੇ ਹੀ ਐਸਪੀ ਡੀ ਹਰਿੰਦਰ ਸਿੰਘ ਗਿੱਲ ਅਤੇ ਡੀਐਸਪੀ ਗੁਰਿੰਦਰਪਾਲ ਸਿੰਘ ਨਾਗਰਾ ਅਤੇ ਐਸਐਚਓ ਬਲਕਾਰ ਸਿੰਘ ਲੋਪੋਕੇ ਘਟਨਾ ਸਥਾਨ ਤੇ ਪੁੱਜੇ ਅਤੇ ਛਾਣਬੀਣ ਕਰਕੇ ਪਿੰਡ ਮਾਧੋਕੇ ਦੇ ਦੋ ਵਿਅਕਤੀ ਕਿਰਪਾਲ ਸਿੰਘ, ਜੋ ਕਿ ਮਸੀਹ ਭਾਈਚਾਰੇ ਨਾਲ ਸੰਬੰਧਿਤ ਹੈ, ਅਤੇ ਗੁਰਪ੍ਰੀਤ ਸਿੰਘ ਦੇ ਖਿਲਾਫ ਮਾਮਲਾ ਦਰਜ ਕੀਤਾ ਹੈ ਅਤੇ ਅਗਲੀ ਕਾਰਵਾਈ ਕੀਤੀ ਹੈ। ਤੇ ਪੁਲਿਸ ਅਧਿਕਾਰੀ ਨੇ ਆਖਿਆ ਕਿ ਅਗਰ ਕੋਈ ਹੋਰ ਵੀ ਦੋਸ਼ੀ ਪਾਇਆ ਗਿਆ ਇਸ ਮਾਮਲੇ ਦੇ ਵਿੱਚ, ਤਾਂ ਉਸ ਦੇ ਖਿਲਾਫ ਵੀ ਮਾਮਲਾ ਦਰਜ ਕੀਤਾ ਜਾਵੇਗਾ। ਇਸ ਮੌਕੇ ਗੱਲਬਾਤ ਕਰਦੇ ਹੋਏ ਮਸੀਹ ਭਾਈਚਾਰੇ ਅਤੇ ਪੁਲਿਸ ਅਧਿਕਾਰੀਆਂ ਨੇ ਕੀ ਆਖਿਆ, ਆਓ ਤੁਹਾਨੂੰ ਉਹਨਾਂ ਦੀ ਗੱਲਬਾਤ ਵੀ ਸੁਣਾਉਂਦੇ ਹਾਂ।
ਨਾਮ ਵਲਾਇਤ ਮਸੀਹ ਬੰਟੀ ਆ, ਮੈਂ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦਾ ਨੈਸ਼ਨਲ ਕੋਆਰਡੀਨੇਟਰ ਹਾਂ। ਅੱਜ ਮੈਨੂੰ ਸਵੇਰੇ ਕੋਈ ਲਗਭਗ 9:30 ਵਜੇ ਦੇ ਕਰੀਬ ਇਸ ਪਿੰਡ ਦੇ ਵਿੱਚੋਂ ਫੋਨ ਆਇਆ ਸੀ ਕਿ ਇੱਥੇ ਇੱਕ ਬੜੀ ਮੰਦਭਾਗੀ ਘਟਨਾ ਜਿਹੜੀ ਆ ਉਹ ਵਾਪਰੀ ਆ ਕਿ ਪ੍ਰਭੂ ਯਿਸੂ ਮਸੀਹ ਜਿਹੜਾ ਸਾਡਾ ਜਿੰਦਾ ਮੁਕਤੀਦਾਤਾ ਆ, ਜੋ ਸਾਡਾ ਪਵਿੱਤਰ ਬਾਈਬਲ ਆ, ਉਹਦੀ ਜਿਹੜੀ ਇੱਕ ਪੂਰੀ ਅੰਜੀਲ ਜਿਹੜੀ ਆ, ਬਾਈਬਲ ਜਿਹੜੀ ਆ, ਉਹ ਇਸ ਪਿੰਡ ਦੇ ਵਿੱਚ ਕਿਸੇ ਸ਼ਰਾਰਤੀ ਬੰਦੇ ਵੱਲੋਂ ਉਹਨੂੰ ਸਾੜ ਦਿੱਤਾ ਗਿਆ ਵਾ ਅਤੇ ਪੂਰੀ ਦੀ ਪੂਰੀ ਸਾੜ ਦਿੱਤੀ, ਨਾਲ ਉਹਦੇ ਕੁਝ ਪੰਨੇ ਜਿਹੜੇ ਆ ਉਸ ਪਿੰਡ ਦੇ ਵਿੱਚ ਸੜਕ ਦੇ ਉੱਤੇ ਖਿਲਾਰੇ। ਮਨ ਨੂੰ ਇੰਨਾ ਜ਼ਿਆਦਾ ਦੁੱਖ ਲੱਗਾ ਵਾ ਕਿ ਤੁਹਾਨੂੰ ਦੱਸ ਨਹੀਂ ਸਕਦੇ। ਅੱਜ ਅਸੀਂ ਸਭ ਈਸਾਈ ਜਿਹੜੇ ਮਸੀਹ ਲੋਕ, ਪ੍ਰਭੂ ਨੂੰ ਮੰਨਣ ਵਾਲੇ ਲੋਕ ਆ, ਅੱਜ ਅਸੀਂ ਚਰਚਾਂ ਦੇ ਵਿੱਚ ਖਲੋਣ ਵਾਲੇ ਲੋਕ ਆ, ਲੇਕਿਨ ਅੱਜ ਏਡੀ ਮੰਦਭਾਗੀ ਘਟਨਾ ਜਿਹੜੀ ਬੇਅਦਬੀ ਹੋਈ ਆ, ਇਹਦੇ ਨਾਲ ਸਾਡੇ ਜਿਹੜੇ ਦਿਲ ਨੇ ਉਹ ਵਲੂੰਧਰੇ ਗਏ ਆ। ਔਰ ਮੈਂ ਪੰਜਾਬ ਪੁਲਿਸ ਦਾ ਬਹੁਤ ਧੰਨਵਾਦ ਕਰਦਾ ਵਾਂ, ਐਸਐਸਪੀ ਅੰਮ੍ਰਿਤਸਰ ਦਿਹਾਤੀ ਦਾ, ਜਿਨ੍ਹਾਂ ਨੂੰ ਮੇਰੇ ਵੱਲੋਂ, ਮੈਂ ਜਦੋਂ ਉਹਨਾਂ ਨੂੰ ਇੱਕ ਘਟਨਾ ਦੀ ਜਾਣਕਾਰੀ ਦਿੱਤੀ, ਉਹਨਾਂ ਨੇ ਵਿਦਇਨ 30 ਮਿੰਟ, 30 ਮਿੰਟਾਂ ਦੇ ਵਿੱਚ ਪੂਰੀ ਕਾਰਵਾਈ ਕਰਕੇ ਇਹ ਜਿਹੜਾ ਇਹ ਸਾਡਾ ਐਫਆਈਆਰ ਦਰਜ ਕੀਤੀ ਆ ਔਰ ਇਹਦੀ ਜਿਹੜੀ ਤਫਤੀਸ਼ ਸ਼ੁਰੂ ਕਰ ਦਿੱਤੀ ਆ। ਔਰ ਡੀਐਸਪੀ ਜਿਹੜੇ ਅਟਾਰੀ ਨੇ ਔਰ ਐਸਐਚਓ ਲੋਪੋਕੇ ਬਲਕਾਰ ਸਿੰਘ ਜੀ, ਮੈਂ ਇਹਨਾਂ ਦਾ ਧੰਨਵਾਦ ਕਰਦਾ ਵਾਂ। ਔਰ ਨਾਲ ਦੀ ਨਾਲ ਮੈਂ ਆਪਣੇ ਸਮੁੱਚੇ ਮਸੀਹ ਸਮਾਜ ਨੂੰ ਪੰਜਾਬ ਦੇ ਵਿੱਚ ਸ਼ਾਂਤੀ ਬਣਾਈ ਰੱਖਣ ਦੀ ਵੀ ਅਪੀਲ ਕਰਦਾ ਵਾਂ, ਕਿਉਂਕਿ ਜਿਹੜੇ ਮਸੀਹ ਲੋਕ ਨੇ ਉਹ ਸ਼ਾਂਤੀ ਨੂੰ ਪਹਿਲ ਦਿੰਦੇ ਨੇ। ਸੋ ਇਹ ਜਿਸ ਨੂੰ ਅਸੀਂ ਮੰਨਦੇ ਹਾਂ ਕਿ ਸਾਡਾ ਪ੍ਰਭੂ ਯਿਸੂ ਮਸੀਹ ਜ਼ਿੰਦਾ ਖੁਦਾ ਆ, ਸਾਨੂੰ ਕਾਨੂੰਨ ਦੇ ਉੱਤੇ ਭਰੋਸਾ ਆ ਔਰ ਅਸੀਂ ਜਾਣਦੇ ਹਾਂ ਕਿ ਕਾਨੂੰਨ ਆਪਣੀ ਕਾਰਵਾਈ ਕਰ ਰਿਹਾ ਵਾ। ਔਰ ਮੈਂ ਨਾਲ ਦੀ ਨਾਲ ਸ਼ਾਂਤੀ ਬਣਾਈ ਰੱਖਣ ਦੀ ਅਪੀਲ ਤਾਂ ਕਰ ਰਿਹਾ ਵਾਂ ਕਿ ਸਾਡਾ ਪ੍ਰਭੂ ਜਿੰਦਾ, ਉਹ ਆਪੇ ਦੋਸ਼ੀ ਨੂੰ ਜਿਹੜਾ ਉਹ ਸਜ਼ਾ ਦੇ ਦੇਗਾ। ਸਾਨੂੰ ਇਸ ਚੀਜ਼ ਦਾ ਇਤਬਾਰ ਆ, ਅਸੀਂ ਇਹ ਯਕੀਨ ਰੱਖਦੇ ਹਾਂ।
ਇਹ ਬਾਈਬਲ ਕਿੱਥੋਂ ਆਈ?
ਇਹ ਅਜੇ ਸਾਨੂੰ ਕੁਝ ਨਹੀਂ ਪਤਾ ਲੱਗਾ, ਕਿਉਂਕਿ ਮੈਂ ਵੀ ਹੁਣੇ ਹੀ ਆਇਆ ਵਾਂ।
ਚਰਚ ਵੀ ਬਿਲਕੁਲ ਲਾਗੇ ਆ।
ਚਰਚ ਦੇ, ਹਾਂ, ਇਹ ਬੜੀ ਵੱਡੀ ਜਿਹੜੀ ਆ ਸ਼ਰਾਰਤ ਕੀਤੀ ਗਈ ਹੈ ਕਿਸੇ ਬੰਦੇ ਵੱਲੋਂ। ਕੋਈ ਬਾਹਰ ਦਾ ਬੰਦਾ ਆਇਆ ਜਾਂ ਕੋਈ ਪਿੰਡ ਦਾ ਬੰਦਾ ਆਇਆ, ਕਿਹਨੇ ਸ਼ਰਾਰਤ ਕੀਤੀ ਆ ਇਹ? ਇਹ ਹੁਣ ਜਿਹੜਾ ਤਫਤੀਸ਼ ਮੈਂ ਹੁਣ ਜਿਹੜੀ ਆ, ਕਿਉਂਕਿ ਪੁਲਿਸ ਆਣ ਕੇ ਬਹਿ ਗਈ ਸਾਰੀ ਦਿਹਾਤ ਦੀ, ਲੋਪੋਕੇ ਉੱਥੇ ਥਾਣੇ ਦੇ ਵਿੱਚ ਮੈਂ ਜਾ ਰਿਹਾ ਵਾਂ ਆਪਣੇ ਸਾਥੀਆਂ ਦੇ ਨਾਲ। ਔਰ ਇਹ ਜਿਹੜਾ ਜਿਹਨੇ ਵੀ ਇਹ ਬੇਅਦਬੀ ਕੀਤੀ ਆ, ਅਸੀਂ ਉਹ ਦੋਸ਼ੀ ਨੂੰ ਕਦੀ ਨਹੀਂ ਬਖਸ਼ਾਂਗੇ। ਇਹ ਜਾਣ ਬੁੱਝ ਕੇ ਚਰਚ ਦੇ ਅੱਗੇ ਜਿਹੜੀ ਹੈ ਉਹ ਬਾਈਬਲ ਜਿਹੜੀ ਆ ਉਹ ਸਾੜੀ ਗਈ ਆ, ਇਹਦਾ ਬੇਅਦਬੀ ਕੀਤੀ ਗਈ ਆ। ਮੈਂ ਪੰਜਾਬ ਸਰਕਾਰ ਨੂੰ, ਪ੍ਰਸ਼ਾਸਨ ਨੂੰ ਬੇਨਤੀ ਕਰਦਾ ਕਿ ਇਹ ਜਿਹੜਾ ਇੱਕ ਬੜੀ ਵੱਡਾ ਪੰਜਾਬ ਦੇ ਵਿੱਚ ਕਾਨੂੰਨ ਨੂੰ ਜਿਹੜਾ ਇਹ ਚੈਲੰਜ ਕੀਤਾ ਗਿਆ ਵਾ, ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਨੂੰ ਖਰਾਬ ਕਰਨ ਦੇ ਵਾਸਤੇ ਇਹ ਕੰਮ ਹੋਇਆ ਵਾ ਕਿ ਜੇ ਪੰਜਾਬ ਦਾ ਜਿਹੜਾ ਮਾਹੌਲ ਆ ਉਹਨੂੰ ਖਰਾਬ ਕਰ ਦਿੱਤਾ ਜਾਵੇ ਔਰ ਪੰਜਾਬ ਦੀ ਭਾਈਚਾਰਕ ਸਾਂਝ ਜਿਹੜੀ ਆ ਉਹਨੂੰ ਖਤਮ ਕਰਨ ਦੀ ਇਹ ਬੜੀ ਵੱਡੀ ਸਾਜ਼ਿਸ਼ ਹੋ ਸਕਦੀ ਆ।
ਇਹ ਜਿਹੜੇ ਦੋ ਬੰਦੇ ਇਹਨਾਂ ਖੜੇ ਹੋਏ ਪੁਲਿਸ ਨੇ, ਇਹਨਾਂ ਵਿੱਚ ਕੋਈ ਹੈਗਾ ਕੋਈ ਇਹਨਾਂ ਦਾ?
ਦੇਖੋ, ਇਹ ਸਾਰਾ ਪੁਲਿਸ ਦੀ ਕਾਰਵਾਈ ਹੈ, ਮੈਂ ਚੱਲਿਆ ਜੀ। ਇਹ ਤਾਂ ਪਿੰਡ ਦੇ ਲੋਕਾਂ ਵੱਲੋਂ ਦਿੱਤੇ ਬਿਆਨਾਂ ਦੇ ਆਧਾਰ ਤੇ ਉਹਨਾਂ ਨੇ ਜਿਨ੍ਹਾਂ ਤੇ ਇਹਨਾਂ ਨੂੰ ਸ਼ੱਕ ਸੀ ਉਹਨਾਂ ਨੂੰ ਉਹ ਲੈ ਗਏ ਆ।
ਜਿਹੜੀ ਚਰਚ ਵਿੱਚ ਬਾਈਬਲ ਉਹ ਸੁਰੱਖਿਅਤ ਹੈ?
ਜਿਹੜੀਆਂ ਚਰਚ ਤੇ ਬਾਈਬਲ ਆਪਣੀਆਂ ਪਈਆਂ, ਉਹ ਸੁਰੱਖਿਅਤ ਨੇ, ਬਿਲਕੁਲ ਸਹੀ ਹੈ, ਵੇਖਿਆ ਗਿਆ ਆਪਾਂ?
ਉਹ ਬਿਲਕੁਲ, ਉਹ ਸੁਰੱਖਿਅਤ ਹੈ।
ਜਿਹੜਾ ਬੰਦਾ ਖੜਿਆ ਗਿਆ, ਉਹ ਮਸੀਹ ਨੂੰ ਖੁਦ ਮੰਨਣ ਵਾਲਾ ਨਜਾਇਜ਼ ਆ ਬੰਦਾ, ਉਹਦੇ ਤੇ ਐਵੇਂ ਦੋਸ਼ ਲਾਇਆ ਗਿਆ।
ਜਿਸ ਤਰ੍ਹਾਂ ਕਹਿ ਰਹੇ ਵੀ ਉਹ ਨਜਾਇਜ਼ ਹੈ।
ਉਹ ਨਜਾਇਜ਼ ਆ।
ਦੇਖੋ, ਇਹ ਵੇਖੋ ਪਿੰਡ ਵਾਲਿਆਂ ਦਾ ਹੀ ਆ, ਇਹਨਾਂ ਨੇ ਆਪਣੇ
ਲਾਗਤਬਾਜ਼ੀ ਇਹਨਾਂ ਦੇ।
ਇਹਨਾਂ ਦੀ ਲਾਗਤ ਸਿਰਫ ਉਹਨੇ
ਪਿੰਡ ਦੀ ਹੋ ਸਕਦੀ ਹੈ, ਮੇਰੇ ਤੋਂ ਮੈਂ ਨਹੀਂ ਕੁਝ ਕਹਿ ਸਕਦਾ ਕਿਉਂਕਿ ਅਸੀਂ ਬਾਹਰੋਂ ਆਏ ਹਾਂ, ਮੈਂ ਅਜਨਾਲੇ ਤੋਂ ਆਇਆ ਵਾਂ। ਅਸੀਂ ਕਿਉਂਕਿ ਕੌਮ ਦੇ ਆਪਾਂ ਮਸਲਿਆਂ ਦੇ ਵਿੱਚ ਖੜੇ ਰਹਿੰਦੇ ਹਾਂ। ਅਸੀਂ ਇਸ ਲਈ ਇੱਥੇ ਆਏ ਕਿਉਂਕਿ ਇਹ ਸਾਡੇ ਧਰਮ ਦਾ ਮਸਲਾ, ਇਹ ਪਿੰਡ ਦਾ ਮਸਲਾ ਨਹੀਂ ਰਹਿ ਗਿਆ। ਇਹ ਪਵਿੱਤਰ ਬਾਈਬਲ ਦਾ ਸੜਨਾ, ਇਹਦੀ ਬੇਅਦਬੀ ਹੋਣੀ, ਇਹ ਇਹਨਾਂ ਦਾ ਮਾਮਲਾ ਨਹੀਂ ਹੈ ਕਿ ਇੱਥੇ ਲੋਕ ਕ੍ਰਿਸਚਨ ਰਹਿੰਦੇ ਆ ਤੇ ਇਹਨਾਂ ਦੇ ਮਾਮਲਾ ਹੈ। ਇਹ ਸਾਡੇ ਸਮੁੱਚੇ ਧਰਮ ਦਾ ਮਾਮਲਾ ਵਾ। ਇਹਨਾਂ ਦੀ ਇਹਦੇ 'ਚ ਕੋਈ, ਮੈਂ ਸਮਝਦਾ ਕਿ ਜ਼ਿੰਮੇਵਾਰੀ ਨਹੀਂ ਬਣਦੀ। ਇਹ ਕੰਮ ਨੂੰ ਅਸੀਂ ਦੇਖ ਰਹੇ ਹਾਂ, ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਦੇਖ ਰਹੀ ਆ। ਸਾਡੇ ਪ੍ਰਧਾਨ ਸਾਹਿਬ ਜਤਿੰਦਰ ਮਸੀਹ ਗੌਰਵ ਜੀ, ਉਹਨਾਂ ਦੀ ਡੀਜੀਪੀ ਪੰਜਾਬ ਦੇ ਨਾਲ, ਲਾਅ ਐਂਡ ਆਰਡਰ ਦੇ ਨਾਲ ਗੱਲ ਹੋਈ ਹੈ ਇਸ ਵਿਸ਼ੇ ਦੇ ਉੱਤੇ, ਇਸ ਲਈ ਮੈਂ ਆਇਆ।
ਕਿੰਨੇ ਪੰਨੇ ਆਪਾਂ ਨੂੰ ਜਿਹੜੇ ਉੱਥੋਂ ਮਿਲੇ ਨੇ ਪਾਟੇ ਤੇ ਕੁਛ ਕਿੰਨੀ ਬਾਈਬਲ ਹੋ ਗਈ?
ਇਹ ਫੁੱਲ ਹੀ ਸਾੜ ਦਿੱਤੀ ਗਈ ਹੈ, ਫੁੱਲ। ਇਹ ਬੜੀ ਕਿਸੇ ਤਰੀਕੇ ਨਾਲ ਬੰਦੇ ਨੇ ਸ਼ਰਾਰਤ ਕਰਕੇ ਪਿੰਡ ਵਾਸੀਆਂ ਨੂੰ ਫਸਾਉਣ ਦੇ ਲਈ ਕਹਿ ਲਓ, ਪਿੰਡ ਦੇ ਵਿੱਚ ਮਾਹੌਲ ਖਰਾਬ ਕਰਨ ਲਈ ਕਹਿ ਲਓ, ਇਹ ਕਿਸੇ ਨੇ ਸ਼ਰਾਰਤ ਕੀਤੀ ਆ। ਪੂਰੀ ਜਿਹੜੀ ਪਵਿੱਤਰ ਅੰਜੀਲ ਆ ਉਹਨੂੰ ਸਾੜ ਦਿੱਤਾ ਗਿਆ ਵਾ। ਬੜਾ ਹੀ ਦੁੱਖ ਲੱਗਾ ਵਾ, ਮਨ ਨੂੰ ਇੰਨੀ ਜ਼ਿਆਦਾ ਠੇਸ ਪਹੁੰਚੀ ਆ ਕਿ ਪੰਜਾਬ ਦੀ ਜਿਹੜੀ ਸ਼ਾਂਤੀ ਆ ਉਹ ਕੁਝ ਲੋਕਾਂ ਕੋਲ ਬਰਦਾਸ਼ਤ ਨਹੀਂ ਹੋ ਰਹੀ। ਇਹ ਲੋਕ ਜਿਹੜੇ ਨੇ ਇਹ ਪੰਜਾਬ ਦੇ ਵਿੱਚ ਅੱਗ ਲਾਉਣਾ ਚਾਹੁੰਦੇ ਆ ਔਰ ਮੈਂ ਪੁਲਿਸ ਨੂੰ ਫਿਰ ਇੱਕ ਵਾਰੀ ਐਪਰੀਸ਼ੀਏਟ ਕਰਨਾ ਚਾਹੁੰਦਾ ਜਿਨ੍ਹਾਂ ਨੇ ਇਹਦੀ ਕਾਰਵਾਈ ਬਹੁਤ ਜਲਦੀ ਕੀਤੀ ਆ।
ਮੈਂ ਚਰਚ ਦਾ ਸੇਵਾਦਾਰ ਹਾਂ। ਬਾਈਬਲ ਨੂੰ ਕਿਸੇ ਨੇ ਹੱਥ ਨਹੀਂ ਲਾਇਆ, ਕੁਝ ਵੀ ਨਹੀਂ ਇੱਥੇ ਹੋਇਆ। ਇਹਨਾਂ ਨੇ ਆਪਣੀ ਚਾਲ ਚਲਾਈ ਆ ਕਿਉਂਕਿ ਇਹਦਾ ਝਗੜਾ ਚੱਲਣ ਡਿਆ। ਝਗੜਾ ਚੱਲਣ ਦੇ ਕਾਰਨ ਇਹਨਾਂ ਨੇ ਬਾਈਬਲ ਨੂੰ ਸਾੜਿਆ ਤੇ ਉਹਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਆ, ਕਿਉਂਕਿ ਉਹ ਆਪ ਜਿਹੜੇ ਸੀ, ਉਹ ਆਪ ਚਰਚ, ਉਹਨਾਂ ਦਾ ਪਰਿਵਾਰ ਚਰਚ ਜਾਂਦਾ, ਕਿਸੇ ਨੇ ਬਾਈਬਲ ਨਹੀਂ ਸਾੜੀ, ਕਿਉਂਕਿ ਮੈਂ ਸਵੇਰੇ ਵੀ ਚਰਚ ਆਇਆ, ਬਾਈਬਲ ਸਹੀ ਸਲਾਮਤ ਹੈ ਚਰਚ ਵਿੱਚ।
ਇਹ ਜਿਹੜੀ ਸਾੜੀ ਪਈ, ਇਹ ਕਿੱਥੋਂ ਲਿਆਂਦੀ ਫਿਰ?
ਉਹਨਾਂ ਘਰੋਂ ਲਿਆ ਕੇ ਸਾੜ ਕੇ ਤੇ ਉਹਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਆ ਉਹਦੇ ਘਰ ਉਹਨਾਂ।
ਇਹ ਬਾਈਬਲ ਹੀ ਹੈ ਜਿਹੜੀ ਸਾੜੀ ਪਈ ਹੈ?
ਇਹ ਬਾਈਬਲ ਆ, ਸਾੜੀ ਆ, ਨਵਾਂ ਨੇਮ ਮੇਰਾ ਛੋਟਾ ਨੇਮ ਆ, ਇਹਨੂੰ ਸਾੜਿਆ ਗਿਆ, ਉਹਨਾਂ ਘਰੋਂ ਲਿਆ ਕੇ ਸਾੜਿਆ ਗਿਆ ਵਾ, ਕਿਉਂਕਿ ਕਿਸੇ ਨੇ ਇਹਨੂੰ, ਹੋਰ ਕਿਸੇ ਨੇ ਨਹੀਂ ਸਾੜਿਆ। ਜਦੋਂ ਮੈਂ ਚਰਚ ਚ ਆਇਆ, ਕੋਈ ਵੀ ਇੱਥੇ ਬਾਈਬਲ ਨਹੀਂ ਸੜੀ, ਕੁਛ ਵੀ, ਕੋਈ ਵੀ ਕੰਮ ਨਹੀਂ ਹੋਇਆ।
ਇਹ ਸਿਰਫ ਉਹਨੂੰ ਫਸਾਉਣ ਦੇ ਕਾਰਨ, ਕਿਉਂਕਿ ਝਗੜਾ ਜਿਹੜਾ ਚੱਲ ਰਿਹਾ ਸੀ ਦੀਵਾਰ ਦਾ, ਦੀਵਾਰ ਦੇ ਵਿੱਚ ਉਹ ਰਾਜ ਮਿਸਤਰੀ ਦਾ ਕੰਮ ਕਰਦਾ ਸੀ। ਉਹਨੇ ਸਿਰਫ ਇਹੋ ਗਵਾਹੀ ਦਿੱਤੀ ਵੀ ਇਹ ਘਰ ਆਣ ਕੇ ਗਲ ਪਿਆ, ਪੰਚਾਇਤ ਦੇ ਸਾਹਮਣੇ ਨੇ ਇਹੋ ਦੱਸਿਆ ਸੀ
ਆ ਗਏ ਯਾਰ, 2 ਮਿੰਟ ਰੁਕ ਜਾ, ਬੰਦ ਕਰਾ।
ਪੰਚਾਇਤ ਦੇ ਘਰ ਆਣ ਕੇ ਗਲ ਪਿਆ, ਉਹ ਇਹਦੇ ਸਾਡੀ ਭਰਜਾਈ ਵੱਡੀ ਦੇ ਲੀੜੇ ਪਾੜੇ ਆ, ਨੂੰਹ ਸਾਡੀ ਨੂੰ ਇਹਨੇ ਡਾਂਗਾਂ ਮਾਰ।
ਇਹ ਕੋਈ ਪੁਰਾਣੀ ਗੱਲ ਆ?
ਨਹੀਂ, ਉਹਦੇ ਪਰਚਾ ਜ ਹੋਇਆ, ਉਹਦੇ ਤੇ ਪਰਚਾ ਹੋਣ ਡਿਆ ਨਾ ਉੱਤੇ, ਉਹ ਝਗੜਾ ਚੱਲਣ
ਉਹ ਰੰਜਿਸ਼ ਆ ਵਾ।
ਉਹਦੇ ਰੰਜਿਸ਼ ਦੇ ਅਨੁਸਾਰ ਜਿਹੜਾ ਇਹ ਕੌਤਕ ਉਲਟਾ ਰਚਣ ਡਿਆ ਕਿ ਮੈਂ ਇਹ ਜਿਹੜੇ ਗਵਾਹੀ ਦੇਣ ਡਿਆ, ਗਵਾਹ ਬਣ ਡਿਆ ਵਾ ਤੇ ਇਹਨੂੰ ਮੈਂ ਕਿਸੇ ਨਾ ਕਿਸੇ ਤਰੀਕੇ ਨੂੰ ਫਸਾ ਦਈਏ, ਇਹਨੂੰ ਗਵਾਹ ਨਾ ਬਣੇ। ਤੇ ਜਿਹੜਾ ਉਹ ਬੌਸ ਬਾਲ ਮਾਰ ਕੇ ਤੇ ਉਹਦੇ ਬੇਟੀ ਦੇ ਤਿੰਨ ਆਪਰੇਸ਼ਨ ਹੋਇਆ, ਤਿੰਨ ਉਹਦੀਆਂ ਬੇਟੀਆਂ, ਪਰਿਵਾਰ ਗਰੀਬ ਆ ਬਹੁਤ, ਆਪਣਾ ਟੈਂਪੂ ਦਾ ਕੰਮ ਚਲਾ ਕੇ ਤੇ ਬੜਾ ਟਾਈਮ ਪਾਸ ਕਰਨ ਡਿਆ, ਬੜੀ ਮੁਸ਼ਕਲ।
ਤੁਸੀਂ ਇਹ
ਇੱਥੇ ਸੇਵਾ ਮੈਂ ਕਰਦਾ।
ਇਹ ਪੱਕਾ ਹੋ ਚੁੱਕਾ ਜੀ, ਇਹ ਬਾਈਬਲ ਹੀ ਹੈ।
ਇਹ ਬਾਈਬਲ ਹੀ ਹਾਂਜੀ, ਇਹੋ ਬਾਈਬਲ ਆ।
ਇਹ ਤੁਸੀਂ ਆਏ ਹੋ ਵੀ ਇਹੋ ਹੀ ਆ?
ਪੜੋ ਜਿਹੜੇ ਪੇਜ ਆਏ ਰਹਿ ਗਏ ਆ।
ਇੱਕ ਮਿੰਟ।
ਇਹ ਹੱਥ ਨਾਲ ਕੁਝ ਨਹੀਂ ਹੋਣਾ।
ਕਿਉਂਕਿ ਬਾਈਬਲ ਜਿਹੜੀ ਹੈ ਇਹਨਾਂ ਖੁਦ ਇਹਨਾਂ ਸਾੜੀ ਆ, ਕਿਸੇ ਨੇ ਵੀ ਸਾੜੀ ਨਹੀਂ ਗਈ, ਕਿਸੇ ਦਾ ਵੀ ਨਾਂ ਨਹੀਂ ਆ, ਕੋਈ ਵੀ ਇਹਦੇ ਵਿੱਚ ਸ਼ਾਮਲ ਨਹੀਂ ਹੈਗਾ।